ਅਸੀਂ ਇੱਕੋ ਪਾਰਟੀ ਸਾਡੀ ਇਹਦੀ ਰਣਵਾਲੇ ਦੀ ਵੀ ਸਾਡੀ ਵੀ ਮੈਂ ਵੀ ਪ੍ਰਧਾਨ ਆ ਬਲਦੇਵ ਸਿੰਘ ਮੇਰਾ ਨਾਮ ਪਿੰਡ ਕੰਗਥਲਾ ਤੇ ਸਾਨੂੰ ਜਿਹੜਾ ਮਨਜੀਤ ਸਿੰਘ ਮਰਿਆ ਸੀ ਜਦੋਂ ਵੀ ਕਿਸੇ ਮੋਰਚੇ 'ਚ ਜਾਂਦੇ ਹਾਂ ਇਕੱਠੇ ਜਾਂਦੇ ਹਾਂ ਨਾਲ ਹੁੰਦਾ ਹੈ ਭਾਈ ਸਾਹਿਬ ਰਿਸ਼ਤੇਦਾਰ ਆਪਣਾ ਤੇ ਇਹ ਜਿਹੜੇ ਕਰਨੈਲ ਜਿਹੜਾ ਸਾਡੇ ਤੋਂ ਸਭ ਤੋਂ ਪਹਿਲਾਂ ਨਾਲ ਬਕਰਮਜੀਤ ਜਿਹੜਾ ਪ੍ਰਧਾਨ ਆ ਸਾਡੀ ਇਕੱਠੀ ਪਾਰਟੀ ਇਕਾਈਆਂ ਜਿਹੜੀਆਂ ਸਾਡੀਆਂ ਇਕੱਠੀਆਂ ਜਾਂਦੇ ਆ ਸੀ ਸਾਨੂੰ ਮਨਜੀਤ ਸਿੰਘ ਕਿਦੇ ਉਹਨੇ ਕਿਦਨ ਮੌਤ ਹੁੰਦੀ ਆ ਤੇ ਕਰਨੈਲ ਸਿੰਘ ਕਿਵੇਂ ਕਰਨੈਲ ਸਿੰਘ ਦੀ ਤਾਂ ਕੱਲ ਹੁੰਦੀ ਆ ਉਹਦਾ ਕੱਲ ਭੋਗ ਸੀਗਾ ਆਹ ਮਨਜੀਤ ਸਿੰਘ ਦਾ ਅਸੀਂ ਉੱਥੇ ਹਾਂ ਫਿਰ ਉਹਨੂੰ ਕਰਨੈਲ ਸਿੰਘ ਦੀ ਇੱਥੇ ਡਿਊਟੀ ਲਾਈ ਤੇ ਬਾਅਦ ਚ ਪਤਾ ਲੱਗਾ ਵਿਹਾਰਤ ਜਿਆਦਾ ਖਰਾਬ ਹੋਣਗੀ ਹੈ ਫਿਰ ਉਹ ਤੋਂ ਨੁਕਸਾਨ ਆਇਆ ਜਿਹੜੇ ਨੁਕਸਾਨ ਆ ਗੂ ਸੀ ਉਹ ਬਿਕਰਮ ਸਿੰਘ ਵੀ ਉੱਥੇ ਜਿੰਨ ਦੀ ਲੱਤ ਟੁੱਟੀ ਭੱਜ ਕੇ ਕਰਨ ਉਹ ਵੀ ਉਹਨੂੰ ਪਰਾਤੇ ਉੱਥੇ ਉਹਨਾਂ ਸਾਡੀ ਟੁੱਟੀ ਇੱਥੇ ਲਾਈ ਆ ਤੁਸੀਂ ਉੱਥੇ ਜਾਓ ਹਸਪਤਾਲ ਹੈ ਫਸ ਬਚਲੇ 100 ਫੁੱਟ ਚੱ ਬਾਕੀ ਸਾਡੇ ਹੋਰ ਵੀ ਜਿਹੜੇ ਵੱਡੇ ਪ੍ਰਧਾਨੋਂ ਵੀ ਉੱਥੇ ਆ ਮੇਰਾ ਨਾਮ ਜੀ ਬਲਜੀਤ ਸਿੰਘ ਚਿੱਚੜਵਾਲਾ ਭਾਰਤੀ ਕਿਸਾਨ ਜੁਨੇ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ ਜੀ ਜੋ ਕਰਨੈਲ ਸਿੰਘ ਜੀ ਇਹ 47 ਸਾਲ ਦੀ ਉਮਰ ਦੇ ਸੰਨ ਹੈ ਛੋਟੀ ਜੀ ਜ਼ਮੀਨ ਦੇ ਮਾਲਕ ਮਤਲਬ ਕਿ ਸਬਜੀ ਸਬਜੀ ਲਾਉਣ ਜੋਗੀ ਕਿਲੇ ਖਾਨੇ ਦੇ ਵਿੱਚ ਕੁਛ ਨਹੀਂ ਬੀਜਣ ਜੋਗਾ ਕਿਸਾਨ ਨਾ ਕਿਲੇ ਦੇ ਜ਼ਮੀਨ ਦੇ ਵਿੱਚੋਂ ਕੁਛ ਕੱਢਣ ਜੋਗਾ ਨਾ ਫਸਲ ਨੂੰ ਕਿਤੇ ਲਿਜਾ ਕੇ ਵੇਚਣ ਜੋਗਾ ਬਾਕੀ ਜੋ ਕਰਨਲ ਸਿੰਘ ਸੀ ਇਹ ਕਿਸਾਨ ਬੰਦੀ ਦਾ ਬਹੁਤ ਵਫਾਦਾਰ ਸਪਾਈ ਸੀ ਜਿੱਥੇ ਵੀ ਕਿਤੇ ਇਹਨੂੰ ਕਿਸਾਨ ਬੰਦੀ ਯਾਦ ਕਰਦੇ ਉੱਥੇ ਹਾਜ਼ਰ ਹੁੰਦਾ ਸੀ ਬਾਕੀ ਅਗਰ ਜੂਏ ਦਾ ਬਣਦਾ ਹੱਕ ਆ ਸਾਨੂੰ ਚਾਹ ਜਿੰਨਾ ਮਰਜੀ ਟਾਈਮ ਡੈੱਡ ਬੋਡੀ ਰੱਖਣੀ ਪਵੇ ਉੱਥੇ ਉਹ ਬਣਦਾ ਹੱਕ ਹੈ ਦਾ ਅਸੀਂ ਲੈ ਕੇ ਉਠਾਂਗੇ ਉਹਨਾਂ ਚਿਰ ਅਸੀਂ ਨਹੀਂ ਉਠਾਂਗੇ ਜੀ ਮੌਤ ਦਾ ਕਾਰਨ ਕੀ ਰਿਹਾ ਕਿਵੇਂ ਸਿੱਧ ਵਿਗੜੀ ਓਰੇ ਤੈਨਾਸ ਸੀ ਓਰੇ ਆ ਟਰਾਲੀ ਦੇ ਵਿੱਚ ਇਸੇ ਪੂਰੇ ਤੈਨਾਸ ਹਨ ਜੀ ਓਰੇ ਤੋਂ ਹੀ ਟਰਾਲੀ ਦੇ ਵਿੱਚ ਹੀ ਉਹਨਾਂ ਨੂੰ ਅਸੀਂ ਐਂਬੂਲੈਂਸ ਤੇ ਲੈ ਕੇ ਗਏ ਆ ਪਟਿਆਲੇ ਜੀ ਇੱਥੇ ਕੁਝ ਉਹਨਾਂ ਦਾ ਸਾਹ ਰੁਕਣ ਲੱਗ ਗਿਆ ਸਾਹ ਰੁਕਣ ਦਾ ਕਾਰਨ ਇਹ ਕੂਆ ਜੋ ਲੰਗੀ ਡੇਡ ਦੇ ਇਹ ਜਿਹੜੇ ਲਾਕਸ ਲੈਂਟਰ ਤੇ ਚੱਲ ਰਹੇ ਨੇ ਬਰੂਦ ਵਾਲੇ ਚੱਲ ਰਹੇ ਨੇ ਕੈਮੀਕਲ ਇਹਨਾਂ ਵਿੱਚ ਬਹੁਤ ਜ਼ਿਆਦਾ ਹੈ ਸਿਰਫ ਕਾਰਨ ਇਹੋ ਹੀ ਬਰ ਰਿਹਾ ਹੈ ਕਈ ਨੌਜਵਾਨਾਂ ਦੇ ਗਲ ਵੀ ਬੈਠੇ ਪਏ ਨੇ ਮੈਂ ਹੁਣ ਦੇਖ ਕੇ ਆ ਕੇ ਗੇੜਾ ਲਾ ਕੇ ਆਂ ਕਈ ਨੌਜਵਾਨਾਂ ਦੇ ਗਲ ਵੀ ਬੈਠੇ ਨੇ ਜੀ ਜਿਹੜੇ ਬੋਲ ਲੈ ਸਕਦੇ ਜੀ